ਇਹ ਹੈ ਕਿ ਆਪਣੀ ਵੋਟ ਜ਼ਰੂਰ ਪਾਉਣ ਜਾਓ, ਕਿਉਂਕਿ ਵੋਟ ਤੁਹਾਡਾ ਇੱਕ ਕੀਮਤੀ ਅਧਿਕਾਰ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Charda Punjab, ਮੈਂ ਤੁਹਾਡਾ ਆਪਣਾ ਅਜੇ ਸ਼ਰਮਾ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੁਧਿਆਣਾ ਦੇ ਪੱਛਮੀ ਵਿੱਚ ਜ਼ਿਮਨੀ ਚੋਣਾਂ ਹੋਣ ਹੋਣ ਜਾ ਰਹੀਆਂ, ਅਖਾੜਾ ਭਖਿਆ ਹੋਇਆ। ਤੁਹਾਨੂੰ ਦੱਸ ਦਈਏ ਕਿ ਕਿਹੜੀ ਕਿਹੜੀਆਂ ਪਾਰਟੀਆਂ ਵੱਲੋਂ ਚੁਣੇ ਗਏ ਉਹ ਚੁਣੇ ਗਏ ਉਮੀਦਵਾਰ, ਉਹਨਾਂ ਦੇ ਨਾਮ ਇਸ ਪ੍ਰਕਾਰ ਨੇ। ਭਾਜਪਾ ਨੇ ਐਲਾਨਿਆ ਹੈ ਜੀਵਨ ਜੀਵਨ ਗੁਪਤਾ, ਜੋ ਕਿ ਉਦਯੋਗਪਤੀ ਨੇ ਪੇਸ਼ੇਵਰ, ਤੇ ਆਪਣਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਨੇ ਪਰ ਉਪਕਾਰ ਸਿੰਘ ਘੁੰਮਣ, ਜੋ ਕਿ ਪੇਸ਼ੇਵਰ ਵਕੀਲ ਨੇ ਤੇ ਆਪਣਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਕਾਂਗਰਸ ਵੱਲੋਂ ਨੇ ਭਾਰਤ ਭੂਸ਼ਣ ਆਸ਼ੂ, ਜੋ ਕਿ ਸਾਬਕਾ ਮੰਤਰੀ ਵੀ ਨੇ, ਪਿੱਛੇ ਜੇ ਕਾਫੀ ਇਹ ਵਿਵਾਦਾਂ ਦੇ ਵਿੱਚ ਵੀ ਰਹਿ ਚੁੱਕੇ ਨੇ। ਆਮ ਆਦਮੀ ਪਾਰਟੀ ਵੱਲੋਂ ਚੁਣੇ ਨੇ ਸੰਜੀਵ ਅਰੋੜਾ, ਜੋ ਕਿ ਰਾਜ ਸਭਾ ਪਾਰਲੀਮੈਂਟ ਦੇ ਮੈਂਬਰ ਨੇ। ਤੋ ਇਹ ਬਾਕੀ ਹੋਰ ਜਿਵੇਂ ਕਿ ਆਜ਼ਾਦ ਉਮੀਦਵਾਰ ਵੀ ਅਲੱਗ ਵੱਖ-ਵੱਖ ਪਾਰਟੀਆਂ ਵੱਲੋਂ ਚੁਣੇ ਗਏ ਨੇ। ਸੋ ਦੋਸਤੋ, ਜਿਵੇਂ ਕਿ ਇਹ ਉੱਨੀ ਤਰੀਕ ਨੂੰ ਪੈਣੀਆਂ ਚੋਣਾਂ ਵੋਟਾਂ ਤੇ ਤੇਈ ਨੂੰ ਆਏਗਾ ਰਿਜ਼ਲਟ। ਇੱਕ ਮੈਸੇਜ ਇਹ ਵੀ ਆ ਕਿ ਜਿਹੜੀ ਜਿਹੜੀ ਵੀ ਪਾਰਟੀ ਨੂੰ ਤੁਸੀਂ ਚਾਹੁੰਦੇ ਹੋ, ਜਿਹੜੀ ਪਾਰਟੀ ਨੂੰ ਵੋਟ ਪਾਣੀ ਆ, ਸਿਰਫ ਇਹ ਹੈ ਕਿ ਆਪਣੀ ਵੋਟ ਜ਼ਰੂਰ ਪਾਉਣ ਜਾਓ, ਕਿਉਂਕਿ ਵੋਟ ਤੁਹਾਡਾ ਇੱਕ ਕੀਮਤੀ ਅਧਿਕਾਰ ਹੈ। ਬਹੁਤ ਬਹੁਤ ਧੰਨਵਾਦ।